ਵਾਇਕ ਜੀ ਦਾ ਖਾਲਸਾ ਵਾਇਕ ਜੀ ਦੀ ਫਤਿਹ ਅੱਜ ਵਿਸਾਖੀ ਦੇ ਉੱਤੇ 55 ਦਿਨ ਹੋ ਗਏ ਐ ਜਦ ਨਰਨੰਕਾਰੀਆਂ ਨੇ ਸਿੱਖਾਂ ਦੇ ਉੱਤੇ ਹਮਲੇ ਕੀਤੇ ਸੀ ਭਾਈ ਫੋਜਾ ਸਿੰਘ ਨੂੰ ਤੇ ਪਾਰਾਹੋਰ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਸੀ ਫੇਰ ਭਾਈ ਰਣਜੀਤ ਸਿੰਘ ਜੋ ਬਾਦ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣੇ ਉਹਨਾਂ ਨੇ ਫੇਰ ਮੈਦਾਨ ਨੂੰ ਸਿੱਧਾ ਕਰ ਦਿੱਤਾ ਸੀ ਸੋ ਇਹ ਬੜੀ ਤਕੜੀ ਕੌਮ ਹੈ ਜੇ ਇੱਕ ਹੋ ਕੇ ਸੈਂਟਰ ਦੇ ਨਾਲ ਅਸੀਂ ਲੜ ਪਈਏ ਅਮਨ ਪਸੰਦ ਤਰੀਕੇ ਦੇ ਨਾਲ ਮੈਨੂੰ ਨਹੀਂ ਦਿਖਦਾ ਕਿ ਸਾਡੀ ਹਾਰ ਕਿਵੇਂ ਹੋ ਸਕਦੀ ਹੈ ਚੋਂ ਕਰਕੇ ਜੇ ਛੋਟੇ-ਛੋਟੇ ਕਸਬੇ ਛੋਟੀਆਂ-ਛੋਟੀਆਂ ਕਮਾਂ ਜਿਵੇਂ ਨਾਗਾ ਹੈਗੇ ਆ ਉਹ ਹਿੰਦ ਸਰਕਾਰ ਦੇ ਨਾਲ ਬੈਠ ਕੇ ਆਪਣੇ ਫੈਸਲੇ ਕਰਾ ਸਕਦੇ ਆ ਫਿਰ ਪਹਾੜ ਸਿੱਖ ਕੌਮ ਜਿਹੜੀ ਅੱਜ ਇੱਥੇ ਜੰਧਵਾ ਸਾਹਿਬ ਖਤਰ ਹੋਈ ਹੈ ਜਿੱਥੇ ਦਸਵੇਂ ਪਾਤਸ਼ਾਹ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਲਖਤ ਕੀਤੀ ਹੈ ਭਾਈ ਮਨੀ ਸਿੰਘ ਤੋਂ ਭਾਈ ਦੀਪ ਸਿੰਘ ਹੋਏ ਹੈ ਜਿਨ੍ਹਾਂ ਨੇ ਜਦੋਂ ਅਬਦਾਲੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਤੇ ਬਾਬਾ ਦੀਪ ਸਿੰਘ ਇੱਥੋਂ ਚੱਲ ਕੇ ਅਬਦਾਲੀ ਦਾ ਮੁਕਾਬਲਾ ਕੀਤਾ ਮੈਂ ਅੱਜ ਕਹਿਣਾ ਚਾਹੁੰਦਾ ਹਾਂ ਅਮਿਤ ਸ਼ਾ ਤੇ ਮੋਦੀ ਜਿਹੜੇ ਪਾਰਲੀਮੈਂਟ ਦੇ ਵਿੱਚ ਗੱਲਾਂ ਕਰਦੇ ਆ ਸੰਤ ਜਨੈਲ ਸਿੰਘ ਪਿੰਡਾ ਵਾਲਿਆਂ ਦੇ ਖਿਲਾਫ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਓਏ ਅਮਿਤ ਸ਼ਾਹ ਮੋਦੀ ਜੀ ਤੁਹਾਡਾ ਜਿਹੜਾ ਪਵਿੱਤਰ ਧਰਮ ਸਥਾਨ ਹੈ ਉਹਦੇ ਉੱਤੇ ਬਹੁਤ bari ਬੱਬਰ ਮੁਹੰਮਦ ਗੋਰੀ ਜਦ ਮੁਹੰਮਦ ਗਜ਼ਨੀ ਨੇ ਹਮਲੇ ਕੀਤੇ ਪਰ ਤੁਹਾਡੇ ਵਿੱਚੋਂ ਕੋਈ ਨਹੀਂ ਉੱਠਿਆ ਕਿ ਉਹਦਾ ਵਿਖਾਬ ਨਾ ਕਰੀਏ ਸੋ ਸਿੱਖ ਰਾਜ ਦੇ ਵਿੱਚ ਜਿਹੜੇ ਸੋਮਨਾਥ ਮੰਦਿਰ ਦੇ ਉੱਤੇ ਚਾਂਦੀ ਦੇ ਦਰਵਾਜੇ ਲੱਗੇ ਹੋਏ ਸੀ ਉਹ ਸਿੱਖ ਫੌਜਾਂ ਨੇ ਗਜ਼ਨੀ ਅਫਗਾਨਿਸਤਾਨ ਤੋਂ ਹਾਸਲ ਕਰਕੇ ਅੱਜ ਦਰਬਾਰ ਸਾਹਿਬ ਦੇ ਵਿੱਚ ਉਸ ਸ਼ੋਹਬਤ ਨੇ ਜਦੋਂ ਮੁਰਾਦਜੀਤ ਸਾਈ ਦਰਬਾਰ ਸਾਹਿਬ ਦੇ ਵਿੱਚ ਪ੍ਰਾਈਮ ਮਿੰਿਸਟਰ ਆਇਆ ਸੀ ਉਸ ਨੇ ਕਿਹਾ ਜੀਏ ਦਰਵਾਜੇ ਸਾਡੇ ਐ ਇਹਨਾਂ ਨੂੰ ਤੁਸੀਂ ਵਾਪਸ ਕਰੋ ਸੋਮਨਾਥ ਮੰਦਰ ਦੇ ਤੇ ਸਾਡੇ ਉਸ ਵੇਲੇ ਦੇ ਪ੍ਰਧਾਨ ਤਲਵੰਡੀ ਸਾਹਿਬ ਨੇ ਕਿਹਾ ਪੀਏ ਤਲਵਾਰ ਦੀ ਨੋਕ ਦੇ ਉੱਤੇ ਆਏ ਐ ਜੇ ਤੁਹਾਡੇ ਕੋਲੇ ਤਲਵਾਰ ਦੀ ਨੋਕ ਹੈ ਤਾਂ ਤੁਸੀਂ ਲੈ ਕੇ ਜਾ ਸਕਦੇ ਹੋ ਖੇਤ ਇੱਕ ਗੁਜਰਾਤੀ ਵਾਜਪਾਈ ਨੂੰ ਦਿਲਸਾਈ ਨੂੰ ਮਹਾਰਾਜ ਜੀ ਤੇ ਸਾਈ ਨੂੰ ਕਿਹਾ ਤੇ ਤੁਹਾਨੂੰ ਪਤਾ ਹੈ ਕਿ ਮਰਾਨਜੀਤ ਸਾਈ ਆਪਣਾ ਮੂਤ ਪਿੰਡਾ ਹੁੰਦਾ ਸੀ ਹੁਣ ਇਹਨਾਂ ਨੇ ਸੁਆ ਕਿਸੇ ਦੇ ਨਾਲ ਮੁਕਾਬਲੇ ਕਰਨੇ ਆ ਇਹ ਲੋਕ ਬੋਲਣ ਜੋਗੇ ਆ ਜੇ ਤੁਸੀਂ ਸਾਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ ਹੋ ਉੱਥੇ ਹੱਲਾ ਪਾ ਦਿੰਦੇ ਆ بولن نہیں دے میں آؤ مہاراج نے کیا سوا سے ایک لڑا میں کر کے سات سنگ جی یہ کائر جماعت میں دیکھی نہیں پر انتیاں ہے گیا ہے ਸਾਡਾ ਜਿਹੜਾ ਸਿਰ ਝੁਕਿਆ ਹੋਇਆ ਇਹਨਾਂ ਦੇ ਖਿਲਾਫ ਉਹ ਵੀ ਆਪਾਂ ਦੇਖੀਏ ਕੀ ਚਰਨਜਾ ਐਮਐਲਏ ਆਮ ਪਾਰਟੀ ਦੇ ਆਪਣੇ ਬਣਾ ਕੇ ਜਿਹਦਾ ਕਦੇ ਅਸੀਂ ਨਾਂ ਨਹੀਂ ਸੀ ਸੁਣਿਆ ਝਾੜੂ ਵਾਲੀ ਪਾਰਟੀ ਨੂੰ ਆਪਾਂ ਨੇ ਤਖਤ ਦੇ ਉੱਤੇ ਬਿਠਾਤਾ ਤੇ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਸ੍ਰੀ ਸਾਹਿਬ ਦਿੱਤੀ ਸੀ ਇਹ ਸਭ ਮੈਂਬਰ ਨਾ ਅਜ پارਲੀਮੈਂਟ 'ਚ ਹੈ ਨਾ ਅਸੈਂਬਲੀ 'ਚ ਵਿੱਚ ਫਿਰ ਸਾਡੀ ਫਤਿਹ ਕਿਵੇਂ ਹੋ ਸਕਦੀ ਹੈ ਜੇ ਅਸੀਂ ਆਪਣੀ ਕੌਮियत ਭੁੱਲ ਗਏ ਹ 10ਵਾਂ ਪੰਜਾ ਦਾ ਹੁਕਮ ਹੈ ਇਨ ਗਰੀਬ ਸੀ ਕੌਨ ਕੋ ਦੋ ਪਾਤਸ਼ਾਹੀ ਜੇ ਉਹਨਾਂ ਨੇ ਸਾਨੂੰ ਪਾਤਸ਼ਾਹੀ ਬਖਸ਼ ਦਿੱਤੀ ਹੈ ਤੇ ਫਿਰ ਅਸੀਂ ਲੈਣ ਦੇ ਤਿਆਰ ਕਿਉਂ ਨਹੀਂ ਹੈ ਚੁੰਨੀ ਆਪਾਂ ਆਪਣ ਪਸੰਦ ਤਰੀਕੇ ਨਾਲ ਵੋਟਾਂ ਪਾ ਕੇ ਆਪਣਾ ਲਗਿਆ ਦੇਸ਼ ਖਾਲਸਤਾਨ ਪ੍ਰਾਪਤ ਕਰੀਏ ਇਹ ਅੱਜ ਬਹੁਤ ਵੱਡਾ ਸਵਾਲ ਹੈ ਜਿੰਨਾ ਛੇ ਅਪਾਇਕ ਨਾ ਹੋਵਾਂਗੇ ਇੱਕ ਜ਼ਬਾਨ ਦੇ ਵਿੱਚ ਖਾਲਸਾ ਨਹੀਂ ਮੰਗਾਂਗੇ ਉਹਨਾਂ ਛੇ ਸਾਡੇ ਦੁਸ਼ਮਣ ਸਾਨੂੰ ਪਾੜ ਕੇ ਰੱਖਣਗੇ ਕੋਈ ਵੀ ਅਖਰ ਦੀ ਜਨ ਦਾ ਪ੍ਰਧਾਨ ਬਣ ਜੇ ਕੋਈ ਕੁਸ਼ ਬਣ ਜੇ ਪਰ ਜਿੰਨਾ ਛੇ ਮੈਦਾਨ ਦੇ ਵਿੱਚ ਆ ਕੇ ਆਪਣਾ ਨਿਰਣਾ ਨਹੀਂ ਦੱਸਦਾ ਕਿ ਮੈਂ ਕੀ ਕਰੂੰਗਾ ਉਹਨਾਂ ਸਿਰ ਫਜ਼ੂਲ ਹੈ ਇਹੋ ਜਿਹੇ ਪ੍ਰਧਾਨਾਂ ਨੂੰ ਮੰਨਣਾ ਜਾਂ ਇਹਨਾਂ ਦੇ ਮਗਰ ਲੱਗਣਾ ਆਪਣੀ ਪਾਰਟੀ ਨੂੰ 40 ਸਾਲਾਂ ਤੋਂ ਸੰਤ ਜਨੈਲ ਸਿੰਘ ਪਿੰਡਾਂ ਵਾਲਾਂ ਦੀ ਲੀਹ ਤੇ ਜਿਹੜੀ ਚੱਲ ਰਹੀ ਹੈ ਬਗੈਰ ਵਿਗੰਤੋ ਆਪਾਂ ਚੱਲ ਰਹੇ ਆ ਫੇਰ ਆਪ ਦੇਖੋ ਸਾਡੀ ਪਾਰਟੀ ਦੇ ਵਿੱਚ ਕੀ ਮੜਾ ਜਿੱਥੇ ਆਪਾਂ ਇਕੱਠੇ ਹੋ ਕੇ ਇਹ جنگ ਨਹੀਂ ਲੜ ਸਕਦੇ ਤੇ ਜਿੰਨੀ ਸਕਦੇ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਮੈਂ ਅੱਜ ਕਰਨ ਨੂੰ ਇੱਥੇ ਆਇਆ ਹਾਂ 17 ਤਰੀਕ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੰਦਾ ਕਿ ਆਪਾਂ ਅੰਬਰਸਰ ਬਾਗੇ ਇਕੱਠੇ ਹੋਈਏ ਬਾਗਾ ਪੰਜਾਬ ਤੇ ਪਾਕਿਸਤਾਨ ਦਾ ਬਾਰਡਰ ਹੈ ਤੁਸੀਂ ਸਾਰੇ ਸ਼ਾਇਦ ਕਿਸਾਨ ਮਜ਼ਦੂਰ ਹੋ ਸ਼ਾਇਦ ਜਿਮੀਦਾਰ ਹੋ ਤੁਹਾਨੂੰ ਪਤਾ ਹੈ ਕੀ ਸਾਡੇ ਨਾਲ ਕੀ ਠੱਗੀ ਹੋ ਰਹੀ ਹੈ ਸਾਡੇ ਕਨਕ ਦਾ ਭਾਅ ਸੈਂਟਰ ਦੀ ਬੀਜੇਪੀ ਆਰਐਸਐਸ ਨੇ 2400 ਰੁਪਏ ਕੁਇੰਟਰ ਰੱਖਿਆ ਪਰ ਆਪਣਾ ਪੰਜਾਬ ਜਿਹੜਾ ਦੂਜੇ ਪਾਸੇ ਹੈ ਬਾਗੇ ਤੋਂ ਉੱਥੇ ਟਪ ਕੇ ਆਪਣੀ ਜਿੰਝ ਵੇਚੀਏ ਤੇ 파 ਉਥੇ 3400 ਰੁਪਇਆ ਕਿਨਟਲ ਹੈ 1000 ਰੁਪਇਆ ਦਾ ਫਰਕ ਹੈ ਜੇ 100 ਕਿਨਟਲ ਤੁਸੀਂ ਬੇਚਦੇ ਹੋ 1 ਲੱਖ ਰੁਪਇਆ ਸਾਨੂੰ ਜ਼ਿਆਦਾ ਮਿਲੂਗਾ ਸਾਨੂੰ ਐਵੇਂ ਹੀ ਕਸਾਰੇ ਬਣਾਈ ਜਾਂਦੇ ਆ ਬਾਰਡਰ ਨਹੀਂ ਖੋਲਦੇ ਸਾਡੀ ਗੱਲ ਨਹੀਂ ਮੰਨਦੇ ਸਾਥ ਸੰਗਤ ਜੀ ਏ ਮੈਨੂੰ ਸ਼ਰਮ ਆਉਂਦੀ ਐ ਕਿ ਇੰਨਾ ਥਿਰ ਹੋ ਗਿਆ ਟੋਡੀਆਂ ਬੇਨਤੀਆਂ ਕਰਦਿਆਂ ਕਿ ਰਾਤ ਪ੍ਰਾਪਤ ਕਰੋ ਸੰਤ ਜਨੈਲ ਸਿੰਘ ਦੇ ਆਖਰੀ ਲਫ਼ਜ਼ ਸੀਗੇ ਕਿ ਜੇ ਹਿੰਦੂਆਂ ਫੌਜਾਂ ਇੱਥੇ ਦਰਬਾਰ ਸਾਹਿਬ ਤੇ ਆ ਗਈਆਂ ਤਾਂ ਖਾਲਸਾਪਨ ਦਾ ਨਹੀਂ ਪੱਥਰ ਰੱਖਿਆ ਜਾਊਗਾ ਜਿੰਦਾਬਾਦ ਲਸਤ ਜਿੰਦਾਬਾਦ ਸੰਤ ਜਨੈਤ ਸਿੰਘ ਪਿੰਨਾਵਾਲਾ ਦੀ ਇੱਕ ਛਾਤੀ ਦੇ ਉੱਤੇ 74 ਗੋਲੀਆਂ ਲੱਗੀਆਂ ਸੀ ਪਿੱਠ ਦੇ ਵਿੱਚ ਕੋਈ ਨਹੀਂ ਸੀ ਗੋਲੀ ਲੱਗੀ ਇੱਕ ਬਹੁਤ ਵੱਡਾ ਸ਼ੇਰ ਪਾਕਿਸਤਾਨ ਦਾ ਕਵੀ ਲਿਖਦਾ ਕਿ ਸਾਡੇ ਪਾਕਿਸਤਾਨ ਦੀ ਲੜਾਈ ਇੰਡੀਆ ਦੇ ਨਾਲ 1971 ਦੇ ਵਿੱਚ ਹੋਈ ਤੇ ਸਾਡਾ ਜਿਹੜਾ ਜਰਨੈਲ ਸੀ ਜਰਨਲ 나ਜ਼ਰੀ ਉਸ ਨੇ 96000 ਪਾਕਿਸਤਾਨ ਦੀ ਫੌਜ ਉਹਦੇ ਇੰਡੀਆ ਦੇ ਅੱਗੇ ਹੱਥ ਖੜੇ ਕਰਾਤੇ ਤੇ ਉਹ ਕبھی ਕਹਿੰਦਾ ਜੇ ਸਾਡੇ ਜਰਨੈਲ ਚੀਚੀ ਦੇ ਉੱਤੇ ਚੀਰਾ ਰੰਦਾ ਦੋ ਤੁਬਕੇ ਡਿਗਦੇ ਤੇ ਅਸੀਂ ਕਹਿੰਦੇ ਕਿ ਪਾਕਿਸਤਾਨ ਤੇ ਪਾਕਿਸਤਾਨ ਦੀ ਜਨਾਨ ਨੇ ਇੰਡੀਆ ਦੀ ਫੌਜ ਦੇ ਨਾਲ ਲੜਾਈ ਦਿੱਤੀ ਹੈ ਪਰ ਕਹਿੰਦਾ ਸਾਡਾ ਜਨਰਲ ਉੱਥੇ ਹੱਥ ਠਗੜ ਕਰਕੇ ਆਪਣਾ ਪਿਸਤੌਲ ਕੱਢ ਕੇ ਜਨਰਲ ਜਗਜੀਤ ਸਿੰਘ ਰੋੜੇ ਦੇ ਹੱਥ ਦੇ ਵਿੱਚ ਫੜਾਤਾ ਕਹਿੰਦਾ ਇਹੋ ਜੇ ਜਰਨੈਲ ਨਾਂ ਜੰਮੇ ਕੋਈ ਵੀ ਮੁਲਕ ਤੇ ਜੇ ਜਰਨੈਲ ਜੰਮਣੇ ਐ ਉਹ ਜੰਮੇ ਜਰਨੈਲ ਸਿੰਘ ਪਿੰਡਾ ਵਾਲਾ ਬੋਲੇ ਇਰਾਨ ਹਾਂ ਸਤਿ ਪਾਤ ਜਰਨੈਲ ਸਿੰਘ ਖਾਲਸਾ ਪਿੰਡਾ ਵਾਲੇ ਵਾਹ ਸਤਿ ਪਾਤ ਜਰਨੈਲ ਸਿੰਘ ਖਾਲਸਾ ਪਿੰਡਾ ਵਾਲੇ ਛਾਤੀ ਦੇ ਉੱਤੇ 74 ਗੋਲੀਆਂ ਲੱਗੀਆਂ ਸੀ ਫੌਜ ਦਾ ਸੂਲ ਹੈ ਕਿ ਜਿਹੜਾ ਵਿਰੋਧੀ ਅਫਸਰ ਜਾਂ ਸਪਾਈ ਮਾਰਿਆ ਜਾਵੇ ਫਤਿਹ ਕਰਨ ਵਾਲੀ ਫੌਜ ਉਸ ਦਾ ਸੰਸਕਾਰ ਮਿਲਟਰੀ ਰਵਾਇਤ ਦੇ ਨਾਲ ਦਿੰਦੀ ਹੈ ਤੋਪਾਂ ਦਾ ਫਾਇਰ ਹੁੰਦਾ ਹੈ جنرل شفیق سنگھ جس نے بنگلہ دیش کی لڑائی لڑی پھر اتو بعد سنت جنرل سنگھ پنڈا والے دنال دربار صاحب دی رکھیا کی تھی شہیدی جئی پائی پر ساتھ سنگھ جی اے ہو فوج انڈیا نے اس نو ملٹری دی ਸਲੂਟ ਦੇ ਨਾਲ ਸਤਸਕਾਰ ਨਹੀਂ ਕੀਤਾ ਅੱਜ ਤੱਕ ਅਸੀਂ ਸ਼ਰਮਿੰਦੇ ਆ ਕਿ ਸਾਡੇ ਕੋਲੇ ਤਾਕਤ ਹੈ ਜੀ ਸਾਨੂੰ ਇਹ ਨਹੀਂ ਪਤਾ ਕਿ ਸੰਤ ਜਰਨੈਲ ਸਿੰਘ ਪਿੰਡਾ ਵਾਲਾ ਦਾ ਸਤਸਕਾਰ ਕਿੱਥੇ ਕੀਤਾ ਉਹਦਾ ਪੋ ਕਿੱਥੇ ਪਾਇਆ ਉਹਦੇ ਫੁੱਲ ਕਿੱਥੇ ਪਾਏ ਸੋ ਸਾਥ ਸੰਗਤ ਜੀ ਕੀ ਇਹ ਸਾਡੀ ਕੌਮ ہار ਮੰਨ ਚੁੱਕੀ ਐ ਜਿਹੜੇ ਸੰਤ ਜਨੈ ਸਿੰਘ ਪਿੰਡਾਂ ਵਾਲੇ ਨੇ ਬਰਤਾਨੀਆਂ ਦੀ ਫੌਜ ਆ ਗਈ ਰੂਸ ਦੀ ਫੌਜ ਆ ਗਈ ਇੰਡੀਆ ਦੀ ਫੌਜ ਆ ਗਈ ਪਰ ਉਸ ਨੇ ਹੱਥ ਨਹੀਂ ਚਖੇ ਆਪਣੇ ਦੇ ਵਿੱਚ ਸੱਚਾ ਕਰੋਧ ਆਉਣਾ ਚਾਹੀਦਾ ਅਣਖ ਹੋਣੀ ਚਾਹੀਦੀ ਐ ਕੀ ਅਮਨ ਪਸੰਦ ਤਰੀਕੇ ਦੇ ਨਾਲ ਅਸੀਂ ਆਪਣਾ ਜੈਦਤ ਆਪਣਾ ਖਾਲਸਤਾਨ ਬਣਾਉਣਾ ਹੈ ਇਹ ਹਿੰਦ ਹਕੂਮਤ ਨੇ ਮੋਦੀ ਨੇ ਅਮਿਤ ਸਾਹ ਨੇ ਰਾਜਨਾਥ ਸਿੰਘ ਨੇ ਅਜੀਤ ਗੋਇਨ ਨੇ ਰਵੀਸ਼ਨਾ ਰੋਦਮਖੀ ਸਮੰਤ ਗੋਇਨ ਰਾਉ ਦਾ ਮੁਖੀ ਸਾਹਿਬ ਦਾ ਜੈ ਸ਼ੰਕਰ ਇਹਨਾਂ ਨੇ ਸਾਡੇ ਸਿੱਖ ਵੀਰ ਬਾਹਰ ਦੇ ਮੁਲਕਾਂ ਦੇ ਵਿੱਚ ਸ਼ਹੀਦ ਕਰ ਦਿੱਤੇ ਹੈ ਇੱਕ ਦੇ ਮਾਤਾ ਇੱਥੇ ਸਾਡੇ ਕੋਲੇ ਬੈਠੇ ਹੈ ਸ਼ਹੀਦ ਕੀਤੇ ਹੋਏ ਸਿੰਘ ਆਪਣੇ ਭਾਈ ਹਰਦੀਪ ਸਿੰਘ ਨਿੰਜਰ ਰਿੱਪੂ ਦਮਨ ਸਿੰਘ ਮਲਕ ਸੁਖਦੋਲ ਸਿੰਘ ਮੋਗੇ ਦਾ ਤਿੰਨ ਕੈਨੇਡਾ ਦੇ ਵਿੱਚ ਸ਼ਹੀਦ ਕੀਤੇ ਆ ਮੋਦੀ ਨੇ ਇਹ ਕਾਤਲ ਹੈ ਅਫਤਾਰ ਸਿੰਘ ਖੰਡੇ ਨੂੰ ਬਰਤਾਨੀਆਂ ਦੇ ਵਿੱਚ ਕਤਲ ਕੀਤਾ ਉਹਨਾਂ ਦੀ ਮਾਤਾ ਇੱਥੇ ਬੈਠੇ ਆ ਬਹਾਦਰ ਮਾਤਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਕਰਤਾ ਲਖਬੀਰ ਸਿੰਘ ਰੋਡੇ ਨੂੰ ਕਰਤਾ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਰਤਾ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਕਰਤਾ ਫਰੀਦਕੋਟ ਦੇ ਵਿੱਚ ਗੁਰਪ੍ਰੀਤ ਨੂੰ ਕਰਤਾ ਤੇ ਸਾਧ ਸੰਗਤ ਜੀ ਅਜੇ ਤੱਕ ਆਪਾਂ ਇਕੱਠੇ ਹੋ ਕੇ ਅਣਖ ਦੀ ਸਾਡੀ ਗੋਲੀ ਇਹ ਨਾਮ ਹੈ ਸਾਰੇ ਪਾਰਲਮੈਂਟ ਲੈ ਕੇ ਹੋਏ ਪਰ ਪਤਾ ਨਹੀਂ ਮੇਰੀ ਕੌਮ ਨੂੰ ਕੀ ਹੈ ਇਹ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦਿੰਦੀ ਹੈ ਕਾਂਗਰਸ ਭਾਜਪਾ ਨੂੰ ਪਾ ਦਿੰਦੀ ਹੈ ਆਪਣੀ ਕੌਮ ਦਾ ਮੈਂਬਰ ਪਾਰਲਮੈਂਟ ਅੱਜ ਦਿੱਲੀ ਦੇ ਵਿੱਚ ਹੈ ਜੀਗਾ سو so, ساتھ سنگا جی اج سوچن کہ خالستان دی گل کریے خالستان لئیے اے ملک اسلام پاکستان ہندو انڈیا کامرڈ چین دے کے بچالے ہوند مان لگے سارے اتنے کے گے ہندو سکھ مسلمان سائی سو میں آس کر دیں کہ اپنے ہردے دے رکھ کے نشا کر کے اپا خالستان دلی تیار ہوئیے